ਤੇ ਹਾਂਜੀ ਦੋਸਤੋ, ਅੱਜ ਖੜੇ ਆ ਜੀ ਫਿਲੌਰ, ਫਿਲੌਰ ਖੜੇ ਆ ਜੀ ਆਪਾਂ ਬਿਲਕੁਲ ਕਚਹਿਰੀ ਦੇ ਸਾਹਮਣੇ, ਤੇ ਇੱਥੇ ਹੈ ਜੀ ਇੱਕ ਆਪਣੇ ਭਰਾ ਨੇ ਢਾਬਾ ਖੋਲਿਆ, ਸੰਧੂ ਪੰਜਾਬੀ ਢਾਬਾ। ਤੇ ਇੱਥੇ ਬ੍ਰੇਕਫਾਸਟ, ਲੰਚ, ਪਰੌਂਠਾ ਤੇ ਚਾਹ ਵਗੈਰਾ ਬਣਾਉਂਦੇ ਨੇ ਬਾਈ ਹੁਣੀ। ਤੇ ਆਹ ਬਾਈ ਨੇ ਇੱਥੇ, ਤੇ ਆਓ ਹੁਣ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ ਤੇ ਕਿਵੇਂ ਦਾ ਇੱਥੇ ਐਕਸਪੀਰੀਅੰਸ ਆ ਤੇ ਬਾਈ ਕਦੋਂ ਤੋਂ ਸ਼ਾਪ ਸ਼ੁਰੂ ਕੀਤੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਹੋ?
ਠੀਕ ਹੈ ਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਸੰਧੂ
ਸੰਧੂ ਗੋਤ ਆ ਜੀ ਸਾਡਾ।
ਸੰਧੂ ਤੁਹਾਡੀ ਗੋਤ, ਤੇ ਕਿਵੇਂ ਢਾਬੇ ਵਾਲੇ ਪਾਸੇ ਨੂੰ ਸੰਧੂ ਸਾਹਿਬ ਕਿਵੇਂ ਆ ਹੋਣਾ ਹੋ ਗਿਆ?
ਹਾਂਜੀ। ਬਸ ਜੀ, ਇਹ ਇੱਕ ਸ਼ੌਂਕ ਕਹਿ ਲਓ ਜਾਂ ਮਜਬੂਰੀ ਕਹਿ ਲਓ।
ਜੀ।
ਹਾਂਜੀ।
ਕੀ ਮਜਬੂਰੀ ਏਦਾਂ ਦੀ ਬਿਆਨ ਬਣੀ ਵੀ ਹੁਣ ਜਿਹੜਾ ਤੁਹਾਨੂੰ ਇੱਥੇ ਇੱਕ ਢਾਬਾ ਖੋਲ੍ਹਣਾ ਪੈ ਗਿਆ ਜੀ?
ਬਸ ਕੁਛ ਫਾਈਨੈਂਸ਼ੀਅਲੀ ਪ੍ਰੋਬਲਮ।
ਅੱਛਾ।
ਹਾਂਜੀ।
ਓਕੇ।
ਤਾਂ ਕਰਕੇ ਜੀ ਇਹ ਸ਼ੁਰੂ ਕਰਨਾ ਪਿਆ ਮੈਨੂੰ।
ਹੂੰ ਹੂੰ ਤੇ ਬਾਈ ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਢਾਬਾ ਖੋਲ੍ਹਿਆ ਇਹ?
ਇਹ ਨਵਾਂ ਹੀ ਖੋਲ੍ਹਿਆ, ਕੋਈ ਵੀਹ ਕੁ ਦਿਨ ਹੋਏ ਜੀ। ਇੱਕ ਤਰੀਕ ਨੂੰ, ਇੱਕ ਨਵੇਂ ਸਾਲ ਤੇ ਸ਼ੁਰੂ ਕੀਤਾ।
ਨਵੇਂ ਸਾਲ ਤੋਂ ਇੱਕ ਤਰੀਕ ਤੋਂ ਸਟਾਰਟ ਕੀਤਾ ਆ।
ਹਾਂਜੀ, ਇੱਕ ਤਰੀਕ ਤੋਂ ਸ਼ੁਰੂ ਕੀਤਾ ਜੀ।
ਤੇ ਬਾਈ ਕੀ ਕੀ ਬਣਾਉਂਦੇ ਪਹਿਲਾਂ ਤਾਂ ਇਹ ਦੱਸ ਦਿਓ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਆਪਾਂ ਬਣਾਈਦਾ ਜੀ, ਪਰੌਂਠਾ ਬਣਾਈਦਾ ਅਤੇ ਰੋਟੀ ਬਣਾਈਦੀ ਆ।
ਅੱਛਾ। ਅੱਛਾ।
ਹਾਂਜੀ, ਚਾਹ ਬਣਾਈਦੀ ਆ।
ਜੀ
ਅਤੇ ਪਰੌਂਠੇ ਦੇ ਨਾਲ ਦਾਲ ਹੁੰਦੀ ਆ, ਸਬਜ਼ੀ ਹੁੰਦੀ ਆ, ਅਚਾਰ ਹੁੰਦਾ, ਸਲਾਦ ਹੁੰਦਾ।
ਜੀ। ਅੱਛਾ, ਤੁਸੀਂ ਚਾਹ ਜਿਹੜੀ ਮੈਨੂੰ ਸਾਨੂੰ ਪਤਾ ਲੱਗਾ ਤੁਸੀਂ ਖੰਡ ਨਹੀਂ ਵਰਤਦੇ,
ਨਹੀਂ ਜੀ, ਸ਼ੱਕਰ ਵਾਲੀ ਚਾਹ ਬਣਾਈ ਦੀ।
ਤੇ ਨਾ ਹੀ ਕੋਈ ਤੁਸੀਂ ਇੱਦਾਂ ਦਾ ਕੈਮੀਕਲ ਵਰਤਦੇ ਹੋ ਜਿਹਦੇ ਨਾਲ ਕੋਈ ਸਿਹਤ ਨੂੰ ਹਾਨੀਕਾਰਕ ਹੋਵੇ, ਪੱਕੀ ਗੱਲ ਆ ਇਹ?
ਨਹੀਂ ਜੀ ਨਹੀਂ, ਮੈਂ ਪੈਕਟ ਵਾਲਾ ਦੁੱਧ ਵੀ ਨਹੀਂ ਵਰਤਦਾ।
ਅੱਛਾ।
ਹਾਂ, ਡੇਅਰੀ ਤੋਂ ਲਿਆਈਦਾ।
ਅੱਛਾ, ਡੇਅਰੀ ਤੋਂ ਲੈ ਕੇ ਆਉਂਦੇ ਜੋ ਵੀ ਹੁੰਦਾ।
ਹਾਂਜੀ।
ਕਿਆ ਬਾਤ ਹੈ। ਤੇ ਇਹ ਜਿਹੜੀ ਚਾਹ ਤੁਸੀਂ ਹੁਣ ਸ਼ੱਕਰ ਵਾਲੀ ਬਣਾ ਰਹੇ ਹੋ ਨਾ?
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਅੱਜ ਦੇ ਟਾਈਮ 'ਚ ਜਿੱਥੇ ਲੋਕ ਕੈਮੀਕਲ ਚੀਜ਼ਾਂ ਵਰਤਦੇ ਆ, ਉੱਥੇ ਬਾਈ ਹੁਣਾਂ ਨੇ ਸਹੁੰ ਖਾਧੀ ਹੋਈ ਆ ਵੀ ਮੈਂ ਇੱਥੇ ਕੈਮੀਕਲ ਤੋਂ ਰਹਿਤ, ਕੈਮੀਕਲ ਤੋਂ ਬਿਨਾਂ ਚੀਜ਼ਾਂ ਬਣਾਉਣੀਆਂ ਨੇ।
ਆਹ ਵੇਖੋ, ਸ਼ੱਕਰ ਪਾ ਕੇ ਬਣਾਈ ਦੀ।
ਬਹੁਤ ਵਧੀਆ ਸ਼ੱਕਰ ਜੀ।
ਓਹ ਕਿਆ ਬਾਤ।
ਅਸੀਂ ਤਾਂ ਚਾਹ ਇੱਥੋਂ ਪੀਣ ਆਉਂਦੇ ਹਾਂ ਜੀ, ਸ਼ੱਕਰ ਕਰਕੇ ਸਾਰੀ ਕਚਹਿਰੀ ਛੱਡ ਕੇ।
ਅੱਛਾ, ਵਾਹ ਜੀ ਵਾਹ। ਅੱਛਾ, ਵਾਹ ਜੀ ਵਾਹ।
ਸਾਫ ਸਫਾਈ ਦਾ ਹੈਗਾ ਜੀ। ਅਤੇ ਇਲਾਇਚੀ ਲੌਂਗ ਪਾਉਂਦੇ ਆ ਨਾਲ।
ਹੂੰ, ਚਾਹ ਦੀ ਸਮੈਲ ਹੀ ਬੜੀ ਸੋਹਣੀ ਆ ਰਹੀ ਹੈ।
ਦਵਾ ਵੀ ਹਾਂਜੀ ਵਧੀਆ ਬਣਾਉਂਦੇ ਆ ਜੀ।
ਕਿਆ ਬਾਤ ਹੈ ਬਾਈ ਜੀ। ਮੈਨੂੰ ਹੁਣ ਜਿਹੜਾ ਤੁਸੀਂ ਖਾਣਾ ਬਣਾਉਂਦੇ, ਪਹਿਲਾਂ ਖਾਣੇ ਵਾਲੇ ਪਾਸੇ ਆ ਜਾਓ, ਕੀ ਕੀ ਬਣਾਉਂਦੇ ਤੁਸੀਂ ਉਹ ਵੀ ਦਿਖਾ ਦਿਓ ਮਾੜਾ ਜਿਹਾ ਆਪਾਂ।
ਆ ਜਾਓ ਜੀ, ਆ ਜਾਓ।
ਚਲੋ ਜੀ।
ਇਹ ਦਾਲ ਆ ਜੀ ਛੋਲਿਆਂ ਦੀ।
ਓਹ ਵਾਹ ਜੀ ਵਾਹ, ਛੋਲਿਆਂ ਦੀ ਦਾਲ, ਉਹ ਵੀ ਪੂਰੀ ਸੰਘਣੀ ਹੋਈ, ਐਨ ਪੂਰੀ ਸੰਘਣੀ।
ਹਾਂਜੀ।
ਕਿਆ ਬਾਤ ਹੈ ਭਾਜੀ। ਹਾਂਜੀ।
ਇਹ ਸਬਜ਼ੀ ਆ ਜੀ ਆਲੂ ਗੋਭੀ।
ਆਲੂ ਗੋਭੀ ਦੀ ਸਬਜ਼ੀ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਹਾਂਜੀ
ਹੋਰ ਇਸ ਤੋਂ ਅੱਗੇ?
ਹਾਂਜੀ। ਬਾਕੀ ਸਲਾਦ ਦੇ ਵਿੱਚ ਕੋਈ ਮਤਲਬ ਮਿਰਚ ਮੰਗ ਲੈਂਦਾ, ਮਿਰਚ ਦੇ ਦੇ ਕੋਈ।
ਅੱਛਾ, ਦੋ ਸਬਜ਼ੀਆਂ ਅਜੇ ਫਿਲਹਾਲ ਹੀ ਕਿਹੜੀ ਸਟਾਰਟ ਕੀਤੀਆਂ।
ਹਾਂਜੀ, ਨਾਲ ਅਚਾਰ ਦਈਦਾ ਜੀ।
ਓਕੇ। ਤੇ ਬਾਈ ਪਲੇਟ ਕੀ ਰੇਟ ਪਲੇਟ ਦਾ ਹੁੰਦਾ ਤੇ ਕਿੰਨੀ ਕੁਆਂਟੀਟੀ ਦਿੰਦੇ ਤੁਸੀਂ ਉਹ 'ਚ?
ਪਲੇਟ ਆਪਾਂ ਕੋ ਪੰਜਾਹ ਕੁ ਰੁਪਏ ਸਸਤਾ ਹੀ ਰੱਖਿਆ ਹੋਇਆ ਜੀ, ਜ਼ਿਆਦਾ ਇੰਨਾ ਮਹਿੰਗਾ ਨਹੀਂ ਹੈਗਾ।
ਪੰਜਾਹ ਰੁਪਏ ਦੇ ਵਿੱਚ ਦੋ ਸਬਜ਼ੀਆਂ,
ਪੰਜਾਹ ਰੁਪਏ ਦੇ ਵਿੱਚ ਮਤਲਬ ਦਾਲ ਸਬਜ਼ੀ ਦੇ ਦਈਦੀ ਆ ਅਤੇ ਨਾਲ ਤਿੰਨ ਫੁਲਕੇ ਜਾਂ ਚਾਰ, ਤਿੰਨ ਵੀ ਲੈ ਲੈਂਦੇ, ਚਾਰ ਵੀ ਲੈ ਲੈਂਦੇ ਜੀ।
ਚਾਰ ਵੀ ਲੈ ਲੈਂਦੇ ਆ, ਮਤਲਬ ਚਾਰ, ਤਿੰਨ ਚਾਰ ਫੁਲਕੇ ਤੇ ਨਾਲ ਦਾਲ ਤੇ ਸਬਜ਼ੀ ਤੇ ਨਾਲ ਅਚਾਰ ਵਗੈਰਾ ਹੋ ਗਿਆ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਨਾਲ ਤੁਸੀਂ ਬਣਾਉਂਦੇ ਇੱਥੇ ਪਰੌਂਠਾ ਵੀ।
ਹਾਂਜੀ, ਪਰੌਂਠਾ ਬਣਾਈਦਾ ਜੀ।
ਪਰੌਂਠਾ ਕਿਹੜਾ ਬਣਾਉਂਦੇ ਭਾਜੀ?
ਆ ਜਾਓ।
ਹਾਂਜੀ ਭਾਜੀ, ਹੁਣ ਦੱਸੋ। ਹਾਂ, ਪਰੌਂਠੇ ਦਾ ਸਮਾਨ ਆ ਗਿਆ।
ਹਾਂਜੀ।
ਕਿਆ ਬਾਤ ਹੈ।
ਬਹੁਤ ਵਧੀਆ ਬਾਈ, ਕੀ ਕੀ ਪਾਉਂਦੇ ਪਰੌਂਠੇ ਦੇ ਵਿੱਚ?
ਇਹਦੇ 'ਚ ਆਲੂ ਆ ਜੀ, ਪਿਆਜ਼ ਆ, ਅਦਰਕ ਆ, ਹਰੀ ਮਿਰਚ ਆ, ਧਨੀਆ, ਬਾਕੀ ਮਸਾਲੇ ਜਿਹੜੇ ਉਹ ਸਾਡੇ ਆਪ ਦੇ ਤਿਆਰ ਕੀਤੇ ਹੋਏ ਆ।
ਜੀ। ਹੂੰ ਤੁਹਾਡੇ ਆਪਣੇ ਤਿਆਰ ਕਰਦੇ ਹੋ, ਕਿਆ ਬਾਤ ਹੈ ਭਾਜੀ।
ਹਾਂਜੀ,
ਤੇ ਅੱਛਾ ਫਿਰ ਹੁਣ ਸਾਡੇ ਲਈ ਹੁਣ ਕੀ ਬਣਾ ਰਹੇ ਹੋ ਫਿਰ, ਪਹਿਲਾਂ ਦੱਸੋ ਸਾਨੂੰ।
ਤੁਹਾਡਾ ਹੁਕਮ ਚਾਹੀਦਾ ਜੀ।
ਨਹੀਂ ਹੁਣ ਪਰੌਂਠਾ ਖਵਾਉਂਗੇ ਫਿਰ, ਹੁਣ ਪਰੌਂਠਾ ਹੀ ਖਿਲਾਉਂਗੇ ਅੱਜ?
ਪਰੌਂਠਾ ਖਿਲਾ ਦਿੰਦੇ ਜੀ,
ਚਲੋ ਡਨ ਭਾਜੀ, ਤੁਹਾਡੇ ਹੱਥਾਂ 'ਚ ਸੰਧੂਆਂ ਸੰਧੂ ਸਾਹਿਬ ਦਾ ਹੱਥ ਦਾ ਪਰੌਂਠਾ ਖਾਣਾ ਸੀ।
ਕੋਈ ਗੱਲ ਨਹੀਂ ਜੀ।
ਕਹਿੰਦੇ ਇੱਕ ਸੰਧੂ ਹੁੰਦਾ ਸੀ ਹੈ, ਇੱਕ ਫਿਲਮ ਵੀ ਆਈ ਸੀਗੀ। ਤੇ ਸੰਧੂ ਸਾਹਿਬ ਕੀ ਇਦਾਂ ਦੀ ਮਜਬੂਰੀ ਕੀ ਹੋ ਗਈ?
ਹਾਂਜੀ ਹਾਂਜੀ,
ਤੁਸੀਂ ਮੈਨੂੰ ਦੱਸਿਆ ਸੀਗਾ ਵੀ ਕੀ ਵਾਈਫ ਨੂੰ ਕੀ ਪ੍ਰੋਬਲਮ ਹੋ ਗਈ ਸੀਗੀ?
ਬਸ ਕੁਛ ਘਰਦਿਆਂ ਦੇ
ਅੱਛਾ,
ਮਜਬੂਰੀ ਬਣ ਗਈ ਸਾਡੀ ਜੀ ਬਸ।
ਤੇ ਸੰਧੂ ਸਾਹਿਬ ਉਹਨਾਂ ਦੀ ਵਾਈਫ ਨੂੰ ਲਗਭਗ ਸੰਧੂ ਸਾਹਿਬ ਕਹਿੰਦੇ ਪੰਜ ਸਾਲ ਹੋ ਗਏ ਨੇ, ਪੰਜ ਸਾਲ ਹੋ ਗਏ ਨੇ ਇਹਨਾਂ ਦਾ ਸਾਥ ਛੱਡਿਆ ਨੂੰ ਤੇ ਦੁਨੀਆ ਤੋਂ ਚਲੇ ਗਏ ਨੇ ਇੱਥੋਂ, ਕਿਉਂਕਿ ਕਾਫੀ ਬਿਮਾਰੀ ਤੋਂ ਬਾਅਦ ਗਏ ਨੇ ਤੇ ਕਾਫੀ ਭਾਵੁਕ ਨੇ ਬਾਈ ਹੁਣੀ, ਤੇ ਇਸ ਕਰਕੇ ਕਾਫੀ ਘਰ ਦੀਆਂ ਮਜਬੂਰੀਆਂ ਕਾਰਨ ਬਾਈ ਹੁਣਾਂ ਨੇ ਇੱਥੇ ਢਾਬਾ ਖੋਲ੍ਹਿਆ ਆ।
ਹਾਂਜੀ,
ਤੇ ਸੋ ਬਾਈ ਪਲੇਟਾਂ ਹੁਣ ਅਜੇ ਤੱਕ ਕਿੰਨੀਆਂ ਕੁ ਲੱਗ ਜਾਂਦੀਆਂ ਨੇ?
ਹਜੇ ਨਵਾਂ ਨਵਾਂ ਹੀ ਆ ਜੀ, ਕੰਮ ਘੱਟ ਚੱਲਦਾ ਹਜੇ।
ਕਿੰਨੀਆਂ ਫੇਰ ਵੀ ਕਿੰਨੇ ਕੁ ਪਲੇਟਾਂ ਲਾ ਲੈਂਦੇ ਤੁਸੀਂ
ਪਲੇਟਾਂ ਆ, ਕਈ ਵਾਰੀ ਤਾਂ ਦੋ ਤਿੰਨ ਪਰੌਂਠੇ ਲੱਗਦੇ ਆ।
ਦਿਹਾੜੀ 'ਚ?
ਹਾਂਜੀ,
ਓਕੇ,
ਕਈ ਵਾਰੀ ਸੱਤ ਅੱਠ ਵੀ ਲੱਗ ਜਾਂਦੇ ਆ।
ਸੱਤ ਅੱਠ ਪਰੌਂਠੇ ਸਿਰਫ
ਹਾਂਜੀ, ਬਾਕੀ ਚਾਹ ਹੈਗੀ ਆ, ਕਿਸੇ ਟਾਈਮ ਤਾਂ ਪੰਦਰਾਂ ਵੀਹ ਕੱਪ ਲੱਗ ਜਾਂਦੇ ਆ, ਕਿਸੇ ਟਾਈਮ ਪੰਜ ਸੱਤ ਕੱਪ ਹੀ ਲੱਗਦੇ ਆ।
ਉਹ ਤੇ।
ਹਾਂਜੀ,
ਪਰ ਗੱਲ ਮੇਨ ਇੱਕ ਇੱਥੇ ਵੀ ਆਉਂਦੀ ਆ ਵੀ ਇੱਕ ਆਹ ਏਰੀਆ ਇੱਦਾਂ ਦਾ ਏਰੀਆ ਆ ਜਿਸ ਏਰੀਆ ਦੇ ਵਿੱਚ ਸਭ ਤੋਂ ਵੱਧ ਕਰਾਊਡ ਹੁੰਦਾ ਆ ਫਿਲੌਰ ਦੇ ਵਿੱਚ। ਅਸੀਂ ਫਿਲੌਰ ਆ ਤੇ ਫਿਲੌਰ ਦੇ ਇਸ ਏਰੀਆ 'ਚ ਸਭ ਤੋਂ ਵੱਧ ਕਰਾਊਡ ਹੁੰਦਾ। ਇੱਥੇ ਜਿੰਨੀਆਂ ਵੀ ਕਿਤੇ ਤੁਸੀਂ ਪ੍ਰਵਾਸੀਆਂ ਦੀਆਂ ਰੇਹੜੀਆਂ ਦੇਖ ਲਓਗੇ, ਉੱਥੇ ਰਸ਼ ਲੱਗਾ ਹੋਊਗਾ, ਤੇ ਪਰ ਇੱਥੇ ਜਿਹੜਾ ਸਾਡਾ ਪੰਜਾਬੀ ਭਰਾ ਆ, ਇਹ ਬਿਲਕੁਲ ਦੁਕਾਨ ਖਾਲੀ ਭਰਾ ਦੀ ਪਈ ਹੋਈ ਆ।
ਕੋਈ
ਤੇ ਪਤਾ ਨਹੀਂ ਕੀ ਲੋਕਾਂ ਦੇ ਦਿਮਾਗ 'ਚ ਕੀ ਚੱਲਦਾ, ਕੈਸਾ ਉਹਨਾਂ ਨੇ ਖਾਣਾ ਖਾਣਾ ਆ, ਤੇ ਇਹ ਭਰਾ ਇੰਨਾ ਸਾਫ਼ ਸੁਥਰਾ ਖਾਣਾ ਬਣਾਉਂਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਸਮਝ ਚੋਂ ਬਾਹਰ ਆਏ ਗੱਲ। ਤੇ ਅਸੀਂ ਅੱਗੇ ਵੀ ਇੱਕ ਵਾਰੀ ਤੁਹਾਨੂੰ ਬੇਨਤੀ ਕੀਤੀ ਸੀਗੀ ਵੀ ਜਿਹੜੇ ਉਹ ਮੱਕੀ ਦੀ ਰੋਟੀ ਖਾਲਸੇ ਢਾਬੇ ਵਾਲੇ, ਉਹਨਾਂ ਨੇ ਤੁਸੀਂ ਭਾਂਡੇ ਭੂੰਡੇ ਖਾਲੀ ਕਰਵਾਉਣੇ ਸ਼ੁਰੂ ਕਰਤੇ। ਹਾਂ, ਹੁਣ ਵਾਰੀ ਭਰਾ ਦੀ ਆ, ਭਰਾ ਦਾ ਹੁਣ ਕੰਮ ਚਲਾਈਏ ਤਾਂ ਜੋ ਭਰਾ ਵੀ ਹੁਣ ਸਾਨੂੰ ਕਹਿ ਸਕੇ ਵੀ ਪੰਜਾਬੀਆਂ ਨੇ ਆਪਣਾ ਜਿਹੜਾ ਆ ਆਪਣੇ ਪੰਜਾਬੀਆਂ ਦੀ ਸਪੋਰਟ ਕਰਨੀ ਸ਼ੁਰੂ ਕਰਤੀ ਹੈ। ਤੇ ਸੰਧੂ ਸਾਹਿਬ ਹੁਣ ਫਿਰ ਪਹਿਲਾਂ ਲਾਈਏ ਪਰੌਂਠਾ ਫਿਰ ਆਪਾਂ।
ਹਾਂਜੀ ਹਾਂਜੀ, ਪਰੌਂਠਾ ਲਾਉਂਦੇ ਆਪਾਂ।
ਚਲੋ ਜੀ। ਸੰਧੂ ਸਾਹਿਬ ਫੈਮਿਲੀ 'ਚ ਕੌਣ ਕੌਣ ਨੇ ਫਿਰ?
ਫੈਮਿਲੀ 'ਚ ਬੇਟਾ ਬੇਟੀ ਹੈ ਜੀ।
ਬੇਟਾ ਬੇਟੀ, ਤੇ ਬੇਟਾ ਦਾ ਵਿਆਹ ਕਰ ਲਿਆ ਹੈ ਨਾ?
ਹਾਂਜੀ, ਤਿੰਨ ਕੁ ਮਹੀਨੇ ਹੋਏ।
ਅੱਛਾ, ਤੇ ਉਹ ਕੀ ਕਰਦਾ ਆ?
ਉਹ ਡਿਗਰੀ ਕੀਤੀ ਹੈ ਸਿਵਲ ਇੰਜੀਨੀਅਰ ਦੀ,
ਅੱਛਾ ਜੀ। ਤੇ ਸੰਧੂ ਸਾਹਿਬ ਤੁਸੀਂ ਬਾਹਰ ਵੀ ਗੇੜਾ ਕੱਢਿਆ ਨਾ ਕਿਤੇ, ਗਿਆਰਾਂ ਬਾਰਾਂ ਸਾਲ ਕਾਫੀ ਸਮਾਂ ਬਾਹਰ ਵੀ ਲਾਇਆ ਤੁਸੀਂ।
ਚੌਦਾਂ ਸਾਲ ਲੈ ਰਹੇ।
ਚੌਦਾਂ ਸਾਲ।
ਹਾਂਜੀ, ਅਮਾਨ।
ਕਿਹੜੀ ਕੰਟਰੀ ਸੀਗੇ? ਓਮਾਨ ਦੇ ਵਿੱਚ।
ਹਾਂਜੀ,
ਤੇ ਸੰਧੂ ਸਾਹਿਬ ਉੱਥੇ ਵੀ ਤੁਸੀਂ ਪ੍ਰਸ਼ਾਦਾ ਪ੍ਰਸ਼ੂਦਾ ਬਣਾਉਂਦੇ ਹੁੰਦੇ ਸੀ ਜਾਂ ਕਿਵੇਂ?
ਨਹੀਂ ਉੱਥੇ ਤਾਂ ਮਤਲਬ ਖਾਣਾ ਹੀ ਆਪਦਾ ਆਪ ਹੀ ਬਣਾਈਦਾ ਸੀਗਾ ਘਰ ਦਾ।
ਅੱਛਾ ਅੱਛਾ ਜੀ
ਹਾਂਜੀ, ਅਤੇ ਬਾਕੀ ਕੰਮ ਮੇਰਾ ਉੱਥੇ ਇਲੈਕਟ੍ਰੀਕਲ ਸੁਪਰਵਾਈਜ਼ਰ ਦਾ ਸੀ।
ਜੀ।
ਹਾਂਜੀ,
ਤੇ ਤੁਹਾਡਾ ਤੁਹਾਡੇ ਪਰਿਵਾਰ ਜਿਹੜਾ ਰਹਿ ਰਿਹਾ ਉਹ ਜੀਰੇ ਰਹਿ ਰਿਹਾ ਤੇ ਤੁਸੀਂ ਇਸ ਟਾਈਮ ਫਿਲੌਰ ਰਹਿ ਰਹੇ ਹੋ ਨਾ ਭਾਜੀ?
ਹਾਂਜੀ
ਚਲੋ ਅਸੀਂ ਉਮੀਦ ਕਰਦੇ ਹਾਂ ਵੀ ਤੁਹਾਡਾ ਕੰਮ ਬੜੀ ਜਲਦੀ ਚੱਲੇ ਤੇ ਪਹਿਲੀ ਗੱਲ ਤਾਂ ਤੁਹਾਡਾ ਪਰਿਵਾਰ ਜਿਹੜਾ ਹੈਗਾ ਉਹ ਇਕੱਠਾ ਹੋਵੇ ਇੱਥੇ, ਤੇ ਉਸ ਤੋਂ ਬਾਅਦ ਵਿੱਚ ਤੁਸੀਂ ਆਪਣੇ ਪਰਿਵਾਰ ਨਾਲ ਜਿਹੜਾ ਰਾਜੀ ਖੁਸ਼ੀ ਜਿਹੜਾ ਤੁਸੀਂ ਇੱਥੇ ਰਹਿਣਾ ਸ਼ੁਰੂ ਕਰੋ। ਲਓ ਜੀ, ਬਾਈ ਹੁਣੀ ਬਣਾਉਣਾ ਪਰੌਂਠਾ ਸਾਡਾ। ਵਾਹ ਜੀ ਵਾਹ। ਲਓ ਜੀ, ਆਹ ਉੱਪਰ ਪਰੌਂਠੇ ਦੇ ਉੱਤੇ ਤਹਿ ਰੱਖਤੀ ਦੂਜੀ। ਇਹ ਪਰੌਂਠਾ ਲਗਭਗ ਇਹ ਭਾਜੀ ਪਰੌਂਠਾ ਦੁਆਬੇ 'ਚ ਜ਼ਿਆਦਾ ਬਣਾਉਂਦੇ ਆ ਨਾ, ਵੀ ਜਿਹੜਾ ਜੋੜ ਕੇ ਪਰੌਂਠਾ ਬਣਦਾ ਇਹਦਾ ਪਰੌਂਠਾ ਇੱਕੋ ਹੀ ਉਹ ਵੇਲਣਾ ਇੱਕੋ ਪੇੜਾ ਬਣਾਉਂਦੇ, ਉਹਦੇ ਵਿੱਚ ਹੀ ਆਲੂ ਉਲੂ ਭਰ ਲੈਂਦੇ ਆ।
ਹਾਂਜੀ। ਨਹੀਂ, ਉਹ ਫਿਰ ਫਾਇਦਾ ਨਹੀਂ, ਉਹ ਸਹੀ ਨਹੀਂ ਰਹਿੰਦਾ ਜੀ।
ਉਹ ਚਾਰੇ ਪਾਸਿਓਂ ਕਈ ਵੇਲੇ ਜਗ੍ਹਾ ਕੱਚਾ ਵੀ ਰਹਿ ਜਾਂਦਾ ਤੇ ਨਾਲੇ ਉਹ ਦਿੱਕਤ ਨਹੀਂ ਆਉਂਦੀ, ਉਹ ਕਾਫੀ ਆਉਂਦੀ ਉਹ 'ਚ।
ਫਟ ਜਾਂਦਾ, ਫਟ ਜਾਂਦਾ, ਫਟ ਜਾਂਦਾ ਉਹ। ਹਾਂ।
ਤੇ ਬਾਈ ਪਰੌਂਠੇ ਦਾ ਕੀ ਰੇਟ ਰੱਖਿਆ ਆ?
ਪਰੌਂਠਾ ਚਾਲੀ ਰੁਪਏ ਦਾ ਜੀ।
ਚਾਲੀ ਰੁਪਏ ਦਾ। ਕੀ ਦਿੰਦੇ ਨਾਲ ਇਹਦੇ ਤੁਸੀਂ?
ਇਹਦੇ ਨਾਲ ਦਾਲ ਦੇਈ ਦੀ ਹੈ ਜੀ।
ਅੱਛਾ, ਦਾਲ ਅਚਾਰ।
ਹਾਂਜੀ, ਅਚਾਰ ਦੇਈਦਾ। ਹਾਂਜੀ।
ਤੇ ਚਾਹ ਦਾ ਕੱਪ ਭਾਜੀ ਕਿੰਨੇ ਦਾ ਤੁਹਾਡਾ?
ਚਾਹ ਦਾ ਕੱਪ ਆਪਣਾ ਵੀਹ ਰੁਪਏ ਦਾ ਜੀ।
ਵੀਹ ਰੁਪਏ ਦਾ ਸ਼ੱਕਰ ਵਾਲੀ ਚਾਹ, ਵੀਹ ਰੁਪਏ ਦੀ, ਨਾ ਕੋਈ ਖੰਡ ਦਾ ਨਾ ਵਾਸਤਾ।
ਹਾਂਜੀ। ਸ਼ੱਕਰ ਵਾਲੀ, ਮਸਾਲੇ ਵਾਲੀ, ਨਾ ਜੀ ਨਾ, ਕੁਛ ਨਹੀਂ।
ਸ਼ੱਕਰ ਬੇਸ਼ੱਕ ਇੱਥੇ ਚੈੱਕ ਕਰ ਲਿਓ ਤੁਸੀਂ, ਕਿਉਂਕਿ ਮੇਨ ਕਈ ਜਗ੍ਹਾ ਤੇ ਸਾਡਾ ਇਹੀ ਰੌਲਾ ਪੈਂਦਾ ਸੀ ਜਦੋਂ ਕਹਿੰਦੇ ਸ਼ੱਕਰ ਚੈੱਕ ਕਰਾ ਦਿਓ, ਅਗਲੇ ਸ਼ੱਕਰ ਨਹੀਂ ਚੈੱਕ ਕਰਾਉਂਦੇ।
ਹਾਂਜੀ।
ਪਰ ਬਾਈ ਨੇ ਪਹਿਲਾਂ ਹੀ ਸਾਡੇ ਕੋਲੋਂ ਉਹ ਕੱਢ ਕੇ ਰੱਖਤਾ ਮੋਰੇ, ਬਾਈ ਪਹਿਲਾਂ ਸ਼ੱਕਰ ਚੈੱਕ ਕਰੋ, ਬਾਕੀ ਗੱਲ ਬਾਅਦ ਚ ਦੇਖਦੇ ਹਾਂ।
ਨਹੀਂ ਜੀ ਨਹੀਂ, ਆਪਾਂ ਤਾਂ ਪਹਿਲਾਂ ਹੀ।
ਤੇ ਵਾਕਈ ਸੰਧੂ ਸਾਹਿਬ ਹੁਣੀ ਬਹੁਤ ਵਧੀਆ ਬੰਦੇ ਨੇ ਤੇ ਮੈਂ ਚਾਹੁੰਦਾ ਵੀ ਇੱਕ ਵਾਰੀ ਤੁਸੀਂ ਇੱਥੇ ਜਦੋਂ ਵੀ ਤੁਸੀਂ ਆਉਂਦੇ ਹੋ, ਇੱਧਰ ਬਿਲਕੁਲ ਡੀਐਸਪੀ ਦਫ਼ਤਰ ਦੇ ਸਾਹਮਣੇ ਤੇ ਕਚਹਿਰੀ ਦੇ ਬਿਲਕੁਲ ਸਾਹਮਣੇ, ਬਾਈ ਸੁਵਿਧਾ ਕੇਂਦਰ ਦਾ ਇਹ
ਹਾਂਜੀ, ਸੁਵਿਧਾ ਕੇਂਦਰ ਆ, ਬੀ ਐਸ ਐਨ ਐਲ ਦਾ ਦਫ਼ਤਰ ਆ ਨਾਲ।
ਬੀਐਸਐਨਐਲ ਦੀ ਐਕਸਚੇਂਜ ਦੇ ਬਿਲਕੁਲ ਬਾਹਰ ਭਾਜੀ ਹੁਣਾਂ ਦਾ ਸਟਾਲ ਲੱਗਿਆ ਹੋਇਆ। ਤੇ ਬਾਈ ਹੁਣਾਂ ਕੋਲ ਇੱਕ ਵਾਰੀ ਆ ਕੇ ਬਾਈ ਦਾ ਪਰੌਂਠਾ ਜ਼ਰੂਰ ਟੇਸਟ ਕਰੋ, ਚਾਹ ਜ਼ਰੂਰ ਟੇਸਟ ਕਰੋ, ਕਿਉਂਕਿ ਮੇਨ ਚੀਜ਼ ਤੀਹ ਚਾਲੀ ਰੁਪਏ ਨਾਲ, ਪੰਜਾਹ ਰੁਪਏ ਨਾਲ ਨਾ ਤਾਂ ਕੋਈ ਇੱਥੇ ਆਪਾਂ ਬਹੁਤ ਸ਼ਾਹੂਕਾਰ ਬਣਨ ਲੱਗੇ ਆ ਤੇ ਨਾ ਹੀ ਕੁਛ ਹੋਰ, ਪਰ ਇਹਦੇ ਚਾਲੀ ਚਾਲੀ ਰੁਪਏ ਦੇ ਨਾਲ ਸਾਡੇ ਭਰਾ ਦਾ ਰੁਜ਼ਗਾਰ ਜਿਹੜਾ ਹੈਗਾ ਉਹ ਬਹੁਤ ਵਧੀਆ ਲੈਵਲ ਤੇ ਚੱਲ ਸਕਦਾ ਜੀ। ਲਓ ਜੀ, ਪਹਿਲਾਂ ਤਾਂ ਪਰੌਂਠੇ ਦਾ ਸਾਈਜ਼ ਚੈੱਕ ਕਰੋ ਤੁਸੀਂ ਇੱਕ ਵਾਰੀ। ਤੇ ਇਧਰ ਆਹ ਭਾਜੀ ਨੇ, ਭਾਈ ਸਤਿ ਸ਼੍ਰੀ ਅਕਾਲ। ਤੇ ਇਹ ਬਾਈ ਹੁਣੀ ਹੈਗੇ ਆ ਜੀ ਦੁਆਬਾ ਡੀਜੇ ਵਾਲੇ। ਤੇ ਬਾਈ ਕਿੱਥੋਂ ਆ ਤੁਸੀਂ?
ਮੇਰਾ ਪਿੰਡ ਸ਼ਾਹਪੁਰ ਆ ਭਾਜੀ।
ਸ਼ਾਹਪੁਰ ਆ।
ਹਾਂਜੀ ਹਾਂਜੀ।
ਤੇ ਬਾਈ ਮੈਨੂੰ ਲੱਗਦਾ ਕਾਫੀ ਖਾਣ ਦੇ ਸ਼ੌਕੀਨ ਹੋ ਤੁਸੀਂ ਵੀ, ਹੈ?
ਨਹੀਂ, ਉੱਦਾਂ ਚਲੋ ਕੰਮਕਾਰ ਆਪਣਾ ਬਾਹਰ ਹੀ ਰਹਿਣ ਦਾ ਜ਼ਿਆਦਾ।
ਤੇ ਬਾਈ ਦਾ ਡੀਜੇ ਆ ਦੁਆਬਾ ਡੀਜੇ। ਤੇ ਬਾਈ ਹੁਣਾਂ ਨੇ ਮੈਨੂੰ ਫੋਨ ਪਹਿਲਾਂ ਕੀਤਾ ਸੀ, ਇੱਕ ਬੰਦੇ ਅਸੀਂ ਉਹ ਕੀਤੀ ਸੀ ਸਟੋਰੀ ਗੁਰਾਇਆਂ ਦੇ ਕੋਲ, ਤੇ ਬਾਈ ਹੁਣਾਂ ਦਾ ਪਰੌਂਠਾ ਬਹੁਤ ਵਧੀਆ ਸੀ।
ਹਾਂਜੀ,
ਤੇ ਬਾਈ ਨੇ ਫਿਰ ਇੱਕ ਕੀਤਾ ਫੋਨ ਮੈਨੂੰ ਕੀਤਾ ਵੀ ਬਾਈ ਇੱਕ ਸੰਧੂ ਸਾਹਿਬ ਹੁਣਾਂ ਨੇ ਢਾਬਾ ਖੋਲਿਆ ਤੇ ਉਹਨਾਂ ਦੀ ਆਪਾਂ ਸਪੋਰਟ ਕਰਨੀ ਆ।
ਬਿਲਕੁਲ
ਤੇ ਅੱਜ ਫਿਰ ਆਪਾਂ ਬਾਈ ਹੁਣਾਂ ਨੇ ਹੁਕਮ ਕੀਤਾ ਤੇ ਆਪਾਂ ਸਪੋਰਟ ਕਰ ਲਈ, ਬਾਈ ਹੁਣਾਂ ਕੋਲ ਪਹੁੰਚ ਗਏ ਜੀ।
ਭਾਜੀ। ਆਪਾਂ ਜਾਣਕਾਰੀ ਲੈ ਲਈਦੀ ਵੀ ਬੰਦੇ ਦੇ ਹਾਲਾਤ ਕਿੱਦਾਂ ਦੇ ਆ, ਉਹਦੇ ਅਕੋਰਡਿੰਗ ਫਿਰ ਆਪਾਂ ਗੱਲ ਕਰੀਦੀ ਹੈ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਹਾਲ ਚਾਲ ਪੁੱਛਣਾ ਜ਼ਰੂਰੀ ਆ ਵੀ ਆਪਾਂ ਕਰਵਾਈ ਦੀ ਉਸ ਬੰਦੇ ਜਿਹੜਾ ਲੋੜਵੰਦ ਆ।
ਲੋੜਵੰਦ ਆ ਬਿਲਕੁਲ।
ਹਾਂ, ਬਸ ਉਸੇ ਠੀਕ ਆ।
ਤੇ ਇੱਧਰ ਸਾਡਾ ਪਰੌਂਠਾ ਰੈਡੀ ਹੋ ਰਿਹਾ ਤੇ ਇੱਧਰ ਸੰਧੂ ਸਾਹਿਬ ਪਰੌਂਠਾ ਕਰ ਰਿਹਾ ਰੈਡੀ, ਤੇ ਇੱਧਰ ਆਪਣੀ ਗੱਲਬਾਤ ਚੱਲਦੀ ਆ। ਤੇ ਬਾਈ ਕੰਮ ਕਰ ਕਿਵੇਂ ਚੱਲਦਾ ਹੁਣ?
ਕੰਮ ਕਾਰ ਠੀਕ ਆ, ਬਹੁਤ ਵਧੀਆ ਚ ਦਸੰਬਰ ਚ ਰਿਹਾ ਥੋੜਾ ਜਿਹਾ।
ਇਸ ਵਾਰ ਠੰਡਾ ਰਿਹਾ ਕਾਫੀ ਹੈ, ਦਸੰਬਰ ਠੰਡਾ ਰਿਹਾ ਇਸ ਵਾਰ।
ਹਾਂਜੀ ਹਾਂਜੀ, ਜਨਵਰੀ ਤੋਂ ਵਧੀਆ ਚੱਲਿਆ।
ਚਲੋ ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ।
ਤੇ ਅੱਜ ਭਾਈ ਹੁਣਾਂ ਦੇ ਨਾਲ ਆਪਾਂ ਪਰੌਂਠਾ ਟੇਸਟ ਕਰਾਂਗੇ, ਤੇ ਕਿਉਂਕਿ ਅੱਗੇ ਪਿਛਲੇ ਪ੍ਰੋਗਰਾਮ ਤੇ ਜਦੋਂ ਪਿਛਲੀ ਵੀਡੀਓ ਸ਼ੂਟ ਕੀਤੀ ਬਾਈ ਹੁਣੀ ਉਦੋਂ ਹੈ ਨਹੀਂ ਸੀਗੇ, ਇਸ ਕਰਕੇ ਬਾਈ ਨੂੰ ਅੱਜ ਇਸੇ ਕਰਕੇ ਸੱਦਿਆ ਬਈ ਤੁਸੀਂ ਨਾਲ ਆਓ, ਤੇ ਕਿਉਂਕਿ ਪਰੌਂਠਾ ਬਾਈ ਹੁਣੀ ਬਹੁਤ ਵੱਡਾ ਬਣਾਉਂਦੇ, ਇਸ ਕਰਕੇ ਸਾਡੇ ਕੋਲ ਇਕੱਲੇ ਕੋਲ ਖਾਧਾ ਜਾਣਾ, ਤੁਸੀਂ ਨਾਲ ਟਰਾਈ ਕਰਨਾ ਬਾਈ।
ਹੂੰ ਕੋਈ ਗੱਲ ਨਹੀਂ ਭਾਜੀ, ਆ ਗਏ ਅੱਜ ਆਪਾਂ special ਮੈਂ
ਠੀਕ ਹੈ ਭਾਜੀ, thank you so much ਭਾਜੀ ਜੀ। ਸੋ ਫਾਈਨਲੀ ਆਪਣੀ ਪਲੇਟ ਹੋ ਚੁੱਕੀ ਹੈ ਰੈਡੀ। ਪਹਿਲਾਂ ਤਾਂ ਪਰੌਂਠਾ ਚੈੱਕ ਕਰੋ ਭਾਈ ਤੁਸੀਂ, ਇੱਦਾਂ ਨਹੀਂ ਪਤਾ ਲੱਗਣਾ ਇਹ ਪਰੌਂਠੇ ਦਾ ਸਾਈਜ਼, ਇੱਦਾਂ ਪਤਾ ਲੱਗਣਾ। ਚੈੱਕ ਕਰੋ ਯਾਰ ਪਰੌਂਠੇ ਦਾ ਸਾਈਜ਼, ਉਦੋਂ ਬਾਅਦ ਪਤਾ ਲੱਗਦਾ ਵਾਕਈ ਸਾਈਜ਼ ਪਰੌਂਠੇ ਦਾ ਕਿੱਡਾ ਆ। ਵਾਹ ਜੀ। ਤੇ ਉਸ ਤੋਂ ਬਾਅਦ ਨਾਲ ਆ ਗਈ ਆਪਣੇ ਕੋਲ ਛੋਲਿਆਂ ਦਾਲ। ਦਾਲ ਦੀ ਤੁਸੀਂ ਚੈੱਕ ਕਰੋ ਭਾਈ, ਸੰਘਾੜ ਐਨ ਪੂਰੀ ਸੰਘਣੀ ਹੋਈ ਪਈ ਆ। ਵਾਹ ਜੀ ਵਾਹ। ਤੇ ਨਾਲ ਆਪਾਂ ਨੂੰ ਹੈਗੀ ਆ ਜੀ ਗੋਭੀ ਦੀ ਸਬਜ਼ੀ। ਤੇ ਹੁਣ ਆਪਾਂ ਕਰੀਏ ਪਰੌਂਠਾ ਟੇਸਟ ਤੇ ਬਾਅਦ ਵਿੱਚ ਬਾਈ ਕੋ ਟੇਸਟ ਕਰਵਾਉਣਾ। ਬਾਈ ਦੱਸੋ ਵੀ ਕਿਵੇਂ ਦਾ ਲੱਗਾ ਫਿਰ। ਓਹੋ, ਕੀ ਬਾਤ ਹੈ। ਤੇ ਜੇ ਤੁਸੀਂ ਵੀ ਹੁਣ ਪਰੌਂਠਾ ਖਾਣਾ ਇੱਥੇ ਤੇ ਆ ਜਾਓ ਕਚਹਿਰੀਆਂ ਦੇ ਬਿਲਕੁਲ ਬਾਹਰ, ਐਕਸਚੇਂਜ ਦੇ ਬਿਲਕੁਲ ਨਾਲ ਫਿਲੌਰ। ਹੂੰ ਗਰਮ ਬਹੁਤ ਹੁੰਦਾ ਆ, ਧਿਆਨ ਨਾਲ ਠੰਡਾ ਕਰਕੇ ਖਾਓ, ਕੋਈ ਟੈਨਸ਼ਨ ਨਹੀਂ ਹੈਗੀ। ਤੇ ਹੁਣ ਇੱਕ ਸਬਜ਼ੀ ਨਾਲ ਆਪਾਂ ਆਹ ਬਾਈਟ ਲੈਣੀ ਜ਼ਰੂਰੀ ਬਣਦੀ ਹੈ ਜੀ। ਵਾਹ ਜੀ ਵਾਹ, ਵਾਕਿਆ ਦਾਲ ਬਹੁਤ ਵਧੀਆ ਸੀ, ਪਰੌਂਠਾ ਬਾਈ ਦਾ ਬਹੁਤ ਵਧੀਆ ਹੈ, ਕਮਾਲ ਦਾ। ਤੇ ਇੱਕ ਵਾਰੀ ਆਉਣਾ ਬਣਦਾ ਤੇ ਬਾਈ ਦੀ ਸਪੋਰਟ ਕਰਨੀ ਬਣਦੀ ਆ, ਕਿਉਂਕਿ ਜਿਹੜੇ ਹੰਝੂ ਅਸੀਂ ਬਾਈ ਦੇ ਅੱਖ 'ਚ ਅੱਜ ਦੇਖੇ ਆ ਨਾ, ਉਹ ਤੁਸੀਂ ਨਹੀਂ ਦੇਖੇ, ਨਾ ਹੀ ਤੁਹਾਨੂੰ ਇੱਥੇ ਚੀਜ਼ ਦਾ ਪਤਾ। ਕਿਉਂਕਿ ਜਦੋਂ ਮੈਂ ਉਹਨਾਂ ਦੀ ਵਾਈਫ ਦੇ ਬਾਰੇ ਗੱਲ ਕੀਤੀ ਤੇ ਬਾਈ ਦੇ ਅੱਖਾਂ 'ਚ ਹੰਝੂ ਆ ਗਏ ਸੀਗੇ। ਤੇ ਅੱਜ ਸਪੋਰਟ ਕਰਨੀ ਹੈ ਬਾਈ ਦੀ ਡਟ ਕੇ, ਜਿੰਨਾ ਫਿਲੌਰ ਦੇ ਲਾਗੇ ਲਾਗੇ ਭਰਾ ਸਾਡੇ ਸਾਨੂੰ ਦੇਖਦੇ ਨੇ, ਤੇ ਬਾਈ ਕੋਲ ਆ ਕੇ ਇੱਕ ਵਾਰੀ ਜ਼ਰੂਰ ਇੱਥੇ ਬਾਈ ਨੂੰ ਦੱਸੋ ਤੇ ਬਾਈ ਅਸੀਂ ਆਏ ਆ ਤੁਹਾਡੇ ਕੋਲ ਖਾਣਾ ਖਾਣ ਲਈ, ਤੇ ਤੁਹਾਨੂੰ ਹੈਲਪ ਨਾਲ ਤੁਹਾਡੇ ਖੜੇ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਬਸ ਕਿਉਂਕਿ ਪੰਜਾਬੀਆਂ ਦਾ ਇਹੀ ਇੱਕ ਸਭ ਤੋਂ ਵੱਡੀ ਇੱਕ ਮੋਟਿਵ ਹੁੰਦਾ ਵੀ ਅਸਾਂ ਆਪਣੇ ਕਿਸੇ ਵੀ ਭਰਾ ਨੂੰ ਆਪਣੀ ਡਾਊਨ ਨਹੀਂ ਹੋਣ ਦਿੰਦੇ, ਨਾ ਹੀ ਡਾਊਨ ਹੋਣ ਦੇਵਾਂਗੇ। ਤੇ ਸੋ ਸਾਰੇ ਪੰਜਾਬੀ ਭਰਾ ਰਲ ਕੇ ਇਸ ਭਰਾ ਦੀ ਆਪਾਂ ਬਾਂਹ ਉੱਪਰ ਚੱਕੀਏ ਤੇ ਸੰਧੂ ਸਾਹਿਬ ਨੂੰ ਥੋੜ੍ਹਾ ਉੱਤੇ ਉੱਪਰ ਚੱਕੀਏ ਵੀ ਜਿਹੜਾ ਪਰਿਵਾਰ ਇਕੱਠਾ ਹੋ ਸਕੇ। ਤੇ ਸੋ thank you. ਤੇ ਆਪਾਂ ਟੇਸਟ ਕਰ ਲਿਆ, ਤੇ ਹੁਣ ਬਾਈ ਨੂੰ ਮੈਂ ਕਿਹਾ ਵੀ ਬਾਈ ਜੀ ਵੀ ਇੱਕ ਟੇਸਟ ਕਰਨ। ਬਾਈ ਦੱਸੋ ਜਰਾ ਹੁਣ ਤੁਸੀਂ ਕਿਵੇਂ?
ਬਹੁਤ ਵਧੀਆ।
ਪਰ ਇੱਕ ਗੱਲ ਹੈ ਵਾਕਈ ਮੈਨੂੰ ਨਾ ਬਹੁਤ ਵਧੀਆ ਲੱਗਾ ਬਾਈ ਦਾ ਖਾਣਾ, ਬਹੁਤ ਇੱਕ ਯੂਨੀਕ ਜਿਹੀ ਦਾਲ, ਛੋਲਿਆਂ ਦਾਲ ਦੇ ਨਾਲ ਪਰੌਂਠਾ ਬਹੁਤ ਸੋਹਣਾ ਲੱਗਦਾ, ਨਾਲ ਆਲੂ ਪਿਆਜ਼ ਵਿੱਚ ਮਿਕਸ ਆ ਰਿਹਾ ਸਾਰਾ ਕੁਛ, ਗੋਭੀ ਦੀ ਸਬਜ਼ੀ ਆ ਰਹੀ ਹੈ, ਇੱਕ ਅਲੱਗ ਹੀ ਫਲੇਵਰ ਹੈ ਬਾਈ ਜੀ। ਤੇ ਬਾਈ thank you so much, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੰਨੀ ਵਧੀਆ ਜਗ੍ਹਾ ਤੇ ਮੈਨੂੰ ਤੁਸੀਂ ਇੱਥੇ ਸੰਧੂ ਸਾਹਿਬ ਨਾਲ ਮਿਲਾਇਆ।
ਮੈਂ ਕਿਹਾ ਕੋਈ ਚੱਕਰ।
ਤੇ Sandhu Sahib thank you so much ਜੀ।
Welcome sir, welcome.
ਤੇ ਹੁਣ ਇੱਕ ਜਾਂਦੇ ਜਾਂਦੇ ਆਪਾਂ ਇੱਕ ਵਾਰੀ ਨਾ ਬਾਈ ਤੁਸੀਂ ਪਰੌਂਠਾ ਖਤਮ ਕਰੋ ਜਦ ਤੱਕ, ਤੇ ਮੈਂ ਬਾਈ ਕੋਲ ਐਡਰੈਸ ਪੁੱਛ ਲਾਂ। ਤੇ ਸੰਧੂ ਸਾਹਿਬ ਐਡਰੈਸ ਦੱਸ ਦਿਓ ਜੀ ਇੱਕ ਵਾਰੀ ਹੁਣ।
ਐਡਰੈਸ ਹੈਗਾ ਜੀ ਫਿਲੌਰ ਸ਼ਹਿਰ, ਸ਼ਹਿਰ ਫਿਲੌਰ ਤੇ ਕਚਹਿਰੀ ਦੇ ਬਿਲਕੁਲ ਸਾਹਮਣੇ, B ਟੈਲੀਫੋਨ ਐਕਸਚੇਂਜ ਜਿਹੜੀ ਬੀ ਐਸ ਐਨ ਐਲ ਦਾ ਦਫ਼ਤਰ ਆ, ਉਹਦੇ ਨਾਲ ਬਾਹਰਲੇ ਪਾਸੇ।
ਬਾਈ ਬਾਈ ਜੀ, telephone exchange ਦੇ ਬਾਹਰ। ਚਲੋ, thank you so ਮਚ ਭਾਈ ਸੰਧੂ ਸਾਹਿਬ।
ਹਾਂਜੀ, Welcome sir, welcome.